ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਇੱਕ ਬਹੁਤ ਹੀ ਮੰਦਭਾਗੀ ਘਟਨਾ ਹੈਗੀ। ਇੱਥੇ ਪਿਛਲੇ ਸਮੇਂ ਤੋਂ ਗੁੱਜਰਾਂ ਵੀਰਾਂ ਦਾ ਬਾੜਾ ਸੀਗਾ ਇੱਥੇ, ਤੇ ਰਾਤੀ ਜਿਹੜੇ ਹਨੇਰੀ ਆਈ, ਅੱਗ ਲੱਗ ਗਈ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਵੀਰਾਂ ਦਾ ਟਰੈਕਟਰ ਵੀ ਸੜ ਗਿਆ, ਪੂਰਾ ਘਰ ਸੜ ਗਿਆ ਸਾਰਾ। ਆ ਵੀਰ ਬੈਠਾ ਹੈਗਾ। ਹਾਂਜੀ, ਕਿੰਨਾ ਕੁ ਨੁਕਸਾਨ ਹੋਇਆ ਵੀਰ ਜੀ ਆਪਣਾ?
ਨੁਕਸਾਨ ਤੇ ਕਾਫੀ ਹੋ ਗਿਆ, ਦੋ ਕਰੋੜ ਦਾ। ਸੱਤਰ ਅੱਸੀ ਮਹੀਆਂ ਸੜ ਗਈਆਂ।
ਅੱਛਾ ਅੱਛਾ
ਹਾਂ, ਟਰੈਕਟਰ, ਟਰਾਲੀ ਆ ਜਿਹੜੇ ਸਭ ਕੁਝ ਸੜ ਗਿਆ ਵਿੱਚ ਹੀ।
ਅੱਛਾ।
ਗਹਿਣੇ ਗੱਟੇ ਵੀ ਸਭ ਸ- ਸੜ ਗਏ।
ਹੋਰ ਕੋਈ ਪੈਸੇ ਦਾ ਕਿੰਨਾ ਨੁਕਸਾਨ ਹੋ ਗਿਆ, ਜਿਹੜੇ ਨਗਦ ਪੈਸੇ ਤੁਹਾਡੇ ਕੋਲ ਹੀ?
ਪੈਸੇ ਵੀ ਕੋਈ ਪੰਜ ਛੇ ਲੱਖ ਰੱਖਿਆ ਸੀ ਇਕੱਠਾ ਕਰਕੇ, ਮੈਂ ਟਰਾਲੀ ਟਰੈਕਟਰ ਲੈਣਾ ਹੁਣ, ਤੇ ਉਹ ਵੀ ਸੜ ਗਿਆ ਵਿੱਚ ਹੀ।
ਅੱਛਾ। ਤੇ ਅੱਗ ਲੱਗਣ ਦਾ ਕਾਰਨ ਕੀ ਸੀਗਾ?
ਪਤਾ ਨਹੀਂ, ਹਨੇਰੀ ਦੇ ਨਾਲ ਲੱਗ ਗਈ, ਉਧਰੋਂ ਆਈ ਹੈ ਕੋਟਲੀ ਤੋਂ।
ਅੱਛਾ।
ਹਾਂ।
ਮੌਕੇ ਤੇ ਤੁਹਾਡੀ ਕੋਈ ਮਦਦ ਕਰਨ ਪਹੁੰਚਿਆ ਨਹੀਂ ਹੈਗਾ ਇੱਥੇ ਅੱਗ ਬੁਝਾਉਣ?
ਆ ਜਦੋਂ ਅੱਗ ਲੱਗ ਗਈ, ਉਹ ਤੋਂ ਬਾਅਦ ਚ ਆਏ ਸਰਦਾਰ ਭਾਈ, ਉਹਨਾਂ ਨੇ ਮਦਦ ਕੀਤੀ ਆ।
ਅੱਛਾ ਅੱਛਾ
ਡੰਗਰਾਂ ਡੁੰਗਰਾਂ ਦੇ ਰੱਸੇ ਰੱਸੇ ਵਢਾਏ ਆ।
ਅੱਛਾ
ਉਹ ਡੰਗਰ ਹੁਣ ਆਪਣੀ ਲੜਾਈ ਦੇ ਨਾਲ ਲੜਨ ਰਹੇ ਆ।
ਅੱਛਾ ਅੱਛਾ।
ਹਾਂ, ਉਹਨਾਂ ਦਾ ਮੰਦਾ ਹਾਲ ਹੈ।
ਠੀਕ ਹੈ।
ਕਿੱਥੇ ਖੜ ਲੱਗੀ?
ਜਾਣਾ।